ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪਾਲ ਕੌਰ ਟਿੱਬੀ। ਹਰਿਆਣੇ ਦੇ ਵਿੱਚ ਇੱਕ ਬਹੁਤ ਮੰਦਭਾਗੀ ਘਟਨਾ ਹੋਈ ਆ, ਜੋ ਬੇਟੀ ਨਾਲ ਬਲਾਤਕਾਰ ਹੋਇਆ, ਹਰੇਕ ਗੈਂਗ ਰੇਪ ਹੋਇਆ। ਦੇਖੋ ਕਿੰਨਾ ਸਾਡੀਆਂ ਬਹੂ ਬੇਟੀਆਂ ਨਾਲ ਕਿੰਨਾ ਕੁਝ ਹੋ ਰਿਹਾ ਗਾ, ਕਿਉਂਕਿ ਔਰਤ ਤਾਂ ਮੈਨੂੰ ਲੱਗਦਾ ਗਾ ਵੀ ਅੱਜ ਵੀ ਗੁਲਾਮ ਸੀ, ਕੱਲ੍ਹ ਵੀ ਗੁਲਾਮ ਸੀ। ਪਰ ਮੈਂ ਇੱਕੋ ਗੱਲ ਕਹਿਣਾ ਚਾਹੁੰਦੀ ਹੈਗੀ ਵੀ ਸਾਨੂੰ ਸਾਰਿਆਂ ਨੂੰ ਰਲ ਕੇ ਉਸ ਬੇਟੀ ਨੂੰ ਇਨਸਾਫ ਦਿਵਾਉਣਾ ਚਾਹੀਦਾ ਗਾ, ਕਿਉਂਕਿ ਸਰਕਾਰਾਂ ਸਾਡੇ ਲਈ ਕਦੇ ਕੁਛ ਨਹੀਂ ਕਰਦੀਆਂ ਹੁੰਦੀਆਂ। ਕਿਉਂਕਿ ਜਦੋਂ ਉਸ ਬੇਟੀ ਦਾ ਪਿਤਾ ਨਾ ਥਾਣੇ ਦੇ ਵਿੱਚ ਇੱਕ ਰਿਪੋਰਟ ਲਿਖਾਉਣ ਗਿਆ, ਤਾਂ ਉੱਥੇ ਥਾਣੇ ਵਾਲਿਆਂ ਨੇ ਵੀ ਕਿਹਾ, ਤੁਹਾਡੀ ਬੇਟੀ ਕਿਸੇ ਨਾਲ ਭੱਜ ਗਈ ਹੋਣੀ, ਕਿਸੇ ਨਾਲ ਪਿਕਨਿਕ ਮਨਾ ਰਹੀ ਹੋਣੀ, ਪਰ ਬਹੁਤ ਮੰਦਭਾਗੀ ਹੈਗੀ। ਪਰ ਮੈਂ ਉੱਥੇ ਦੇ ਪ੍ਰਸ਼ਾਸਨ ਨੂੰ ਇਹੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਹੁਣ ਤਾਂ ਪਤਾ ਲੱਗ ਗਿਆ ਨਾ ਵੀ ਉਸ ਬੇਟੀ ਨਾਲ ਕੀ ਹੋਇਆ ਗਾ। ਜਿੰਨੀ ਜਿੱਲਤ ਦੀ ਜ਼ਿੰਦਗੀ ਉਹਨੇ ਜੀ ਹੋਣੀ, ਨਹੀਂ ਕਿਸੇ ਨੇ ਸ਼ਾਇਦ ਹੀ ਸੋਚ ਕੇ ਵੀ ਸਾਡੇ ਰੋਂਗਟੇ ਖੜ੍ਹੇ ਹੁੰਦੇ ਨੇ ਨਾ ਵੀ ਕਿੰਨਾ ਕੁਛ ਹੋ ਗਿਆ ਉਹਦੇ ਨਾਲ। ਅਤੇ ਸੋਚਣ ਲਈ ਗੱਲ ਆ ਗਈ ਵੀ ਅਸੀਂ ਅਜੇ ਕੁਛ ਵੀ ਨਹੀਂ ਕੀਤਾ ਸਾਡੀਆਂ ਬੇਟੀਆਂ ਲਈ, ਕਿਉਂਕਿ ਸਾਡੀਆਂ, ਮੈਨੂੰ ਲੱਗਦਾ ਗਾ ਵੀ ਲੋਕ ਨਾ ਸੋਚਦੇ ਨੇ ਬੇਟੀ ਜੰਮਣ ਤੋਂ ਸੋਚਣ ਲੱਗ ਜਾਣਗੇ ਵੀ ਬੇਟੀ ਹੋਵੇ ਹੀ ਨਾ। ਜੇ ਸਾਡੇ ਇੱਥੇ ਔਰਤ ਹੀ ਨਹੀਂ ਹੋਊਗੀ ਤਾਂ ਸਾਡਾ ਕੀ ਵਜੂਦ ਹੋਊਗਾ ਉਰੇ? ਅਤੇ ਬਹੁਤ ਮੰਦਭਾਗੀ ਗੱਲ ਆ ਇਹ ਵੀ ਸਾਡੀਆਂ ਬਹੂ ਬੇਟੀਆਂ ਨਾਲ ਇੱਦਾਂ ਹੋ ਰਿਹਾ ਗਾ। ਉਹਦੇ ਨਾਲ ਤਾਂ ਵਾਕਈ ਬਹੁਤ ਕੁਛ ਹੋ ਗਿਆ। ਦੇਖੋ, ਸਾਡਾ ਨਾ ਇੱਕ ਉਂਗਲੀ ਵੀ ਕੱਟ ਜਾਵੇ ਨਾ, ਸਾਡੀ ਉਂਗਲੀ 'ਤੇ ਕੁਛ ਵੱਜ ਜਾਵੇ, ਅਸੀਂ ਕਿੰਨੇ ਤਲਫ ਜਾਂਦੇ ਹਾਂ, ਕਿੰਨੀ ਤਕਲੀਫ ਕੱਟਦੇ ਆਂਗੇ। ਉਹਦੀ ਤਾਂ ਸਰੇਆਮ ਗਰਦਨ ਕੱਟ ਦਿੱਤੀ। ਪਤਾ ਨਹੀਂ ਉਹਨੇ ਆਪਦੇ ਪਿੰਡੇ 'ਤੇ ਕੀ ਕੀ ਹੰਢਾਇਆ ਗਾ, ਕਿੰਨੀ ਕੁ ਉਹਨੇ ਆਪਦੀ ਪਿੰਡੇ ਦੇ ਉੱਤੇ ਜਿੱਲਤ ਸਹਾਈ। ਵੀ ਇਹ ਬਹੁਤ ਮੰਦਭਾਗੀ ਹੈਗੀ। ਸਾਨੂੰ ਸਾਰਿਆਂ ਨੂੰ ਉਸ ਬੇਟੀ ਦੇ ਹੱਕ ਵਿੱਚ ਖੜ੍ਹਨਾ ਚਾਹੀਦਾ ਗਾ। ਬਾਅਦ ਦੇ ਵਿੱਚ ਕੁਛ ਨਹੀਂ ਹੁੰਦਾ ਹੁੰਦਾ, ਕਿਉਂਕਿ ਜੇ ਅੱਜ ਅਸੀਂ ਸਾਰੇ ਰਲ ਕੇ ਉਹਨੂੰ ਇਨਸਾਫ ਦਿਵਾਵਾਂਗੇ, ਕਿਉਂਕਿ ਬਹੂ ਬੇਟੀਆਂ ਸਭ ਦੀਆਂ ਇੱਕ ਹੁੰਦੀਆਂ ਨੇ, ਭਾਵੇਂ ਉਹ ਹਰਿਆਣਾ ਗਾ, ਭਾਵੇਂ ਪੰਜਾਬ ਆਗਾ, ਅਤੇ ਸਭ ਦੀਆਂ ਬਹੂ ਬੇਟੀਆਂ ਇੱਕ ਹੁੰਦੀਆਂ ਨੇ, ਕਿਉਂਕਿ ਬੇਟੀਆਂ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।